ਸਾਰੇ ਬਦਲੀ ਜਾਓ ਵਾਰੀ ਵਾਰੀ।
ਖਿਚਾ ਲਓ ਖਿਚਾ ਲਓ। ਲਓ ਲੈ ਬਾਈ, ਵਧਾਈਆਂ ਭਾਈ। ਹੂੰ ਇਹ ਆਪਣੇ ਵਾਲਾ ਹੋਰ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ, ਹਾਈ ਆਪਣੇ ਵਾਲਾ। ਪੰਗਾ ਲਿਆ ਹੁਣ ਆਪ ਲਿਆ।
ਆਪੇ ਤਾਂ ਕਹਿੰਦਾ ਤਾਂ ਰਹਿ ਗਿਆ, ਦੇਖ ਲੈ ਹੈ।
ਕੱਦਾ ਪੁੱਛਦਾ ਬੁੱਲ ਬਲਾ ਤਾਂ
ਆ ਦੇ ਚਾਬੀ।
ਹੁਣ ਤਾਂ ਲਾਈਵ
ਹੁਣ ਤਾਂ ਲਾਈਵ ਜੁੜਨਾ। ਨਹੀਂ ਨਹੀਂ, ਇਹ ਕਿਆ ਹੋਣਾ? ਨਹੀਂ ਨਹੀਂ,
ਠੀਕ ਆ,
ਠੀਕ ਆ ਹੁਣ।
ਠੀਕ ਨੀ?
ਚੱਲ।
ਆ ਪੁੱਛਦਾ ਤਾਂ ਬਾਈ ਬੁਲਬੁਲਿਆਂ ਦਾ।
ਹਾਂ ਦੇ ਲਾ ਗਿਆਰਾਂ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਅੱਜ ਲੱਗੇ ਵੀ ਫੀਡ ਰਲਾਉਣ ਡੰਗਰਾਂ ਵਾਸਤੇ। ਘੜੀ ਘੜੀ ਨਾਲੋਂ ਇੱਕ ਵਾਰੀ ਰਲਾਈ ਵੀ ਠੀਕ ਆ। ਜਾਂ ਬੋਲੇ ਬੈਠ ਰੋਜ਼ੇ ਕਿਹੜਾ ਰਲਾਈ ਜਾਵੇ।
ਇਹ ਤਾਂ ਹੈ ਜੀ।
ਵਿੱਚੇ ਫੀਡ ਕੱਲ ਬਣਾ ਲਿਆ ਤੇ ਇੱਥੇ ਮੱਕੀ ਮੁੱਕੀ ਪਾ ਕੇ ਤਸਲਾ ਪਿਆ ਰਾਇਆ ਨੀਚੋ ਰਹਿੰਦੀ ਆ ਹੁਣ ਮਹੀਨੇ ਦੀ ਨੀਚੋ ਆ।
ਹੂੰ ਹੁਣ ਫਿਰ ਦੋ ਮਹੀਨੇ ਲੰਘ ਜਾਣੇ ਇਹਦੇ ਨਾਲ, ਦੋ ਤਾਂ ਲੰਘ ਜਾਣਗੇ ਜੀ।
ਪਾਉਣੀ ਹੋਣੀ ਹੈਗੀ
ਹੈਂ, ਤਾਂ ਵੀ ਦੋ ਥੈਲੇ, ਕਿੰਨੇ ਥੈਲੇ ਹੋ ਗਏ? ਦੋ, ਚਾਰ, ਪੰਜ ਥੈਲੇ ਹੋ ਗਏ ਫੀਡ ਦੇ।
ਕਿ ਦਿਖਾ ਦੇ ਕਰਨੀ ਆਏ ਵੀ ਲੈ ਫੜ। ਪੰਜ ਥੈਲੇ ਫੀਡ ਦੇ ਆ, ਢਾਈ ਤਿੰਨ ਕੁਆਂਟਲ ਮੱਕੀ ਕਣਕ ਤੇ ਆਏ ਤਾਂ ਚੱਲ ਕੋਈ ਨਹੀਂ, ਜਿੰਨਾ ਚ ਲੰਘੇ ਉਹਨਾਂ ਚ ਸਹੀ ਪਾਈ ਜਾਓ ਬਸ ਹਿਸਾਬ ਗੱਲ।
ਹੂੰ ਫੇਰ ਹੂੰ ਹੂੰ ਠੀਕ ਹੈ ਜੀ,
ਵੇਚਦਾ ਫੀਡ ਕਰਦੇ ਰੇੜੀ ਅੱਗੇ
ਠੀਕ ਹੈ ਜੀ।
ਕਰ ਲੈ ਕੇ ਬੁਲਾ। ਚੱਲ ਬੋਲਾ
ਬਣ ਗਿਆ ਇਹ ਤਾਂ ਐਨ।
ਕਰੇ ਕਿ ਫੀਡ ਪੈਂਦੀ ਮਹਿੰਗੀ ਆ, ਜੇ ਆਪਣੀ ਬਣਾਵੇ ਤਾਂ ਵਧੀਆ ਗੱਲ ਆ। ਮੱਕੀ ਸਾਰਿਆਂ ਨਾਲੋਂ ਵਧੀਆ ਚੀਜ਼ ਆ, ਐ ਜਾਨ ਵਾਲੀ,
ਇਹ ਤਾਂ ਹੈ ਜੀ।
ਸਾਰਿਆਂ ਨਾਲੋਂ ਵੱਧ ਜਾਨ ਆ ਮੱਕੀ ਮੁੱਕੀ ਚ।
ਉਹ ਉੱਥੇ ਹੋਰ ਸਮਾਨ ਪਵਾ ਲਵੇ ਜਿਹੜਾ ਕੋਈ ਪਵਾਉਣਾ, ਉਹ ਤਾਂ ਪਾ ਦਿੰਦੇ ਆ, ਹੈ ਨਾ ਜੀ?
ਹਾਂ ਹਾਂ,
ਬਸ ਫਿਰ
ਜਿੰਨਾ ਗੁੜ ਪਾਉਂਗਾ ਉਨੀ ਚਾਹ ਮਿੱਠੀ ਹੋਈ ਜਾਣੀ,
ਹੂੰ ਜਿੰਨਾ ਸਮਾਨ ਪਊਗਾ ਉਨੀ ਫੀਡ ਮਹਿੰਗੀ ਹੋਈ ਜਾਣੀ।
ਉਨੀ ਮਹਿੰਗੀ ਹੋਈ ਜਾਣੀ, ਜਿਹੜਾ ਕੋਈ ਪਾਈ ਗਿਆ।
ਹੂੰ ਇਹ ਤਾਂ ਹੈ।
ਕੋਈ ਮੱਕੀ ਪਵਾ ਲਾ,
ਹਾਂਜੀ,
ਛੋਲੇ ਪਵਾ ਲਾ, ਜੋ ਕੁਛ ਮਰਜ਼ੀ। ਚੱਲ ਵੀ ਬੋਲਾ।
ਹੋ ਜਾ ਸ਼ੁਰੂ, ਰਲਾ ਦਈਏ ਫਿਰ ਭਰ ਦਈਏ ਢੋਲ ਤਿੰਨੇ। ਚਲੋ ਜੀ।
ਲੈ ਵੀ ਦੱਲੀ ਨੇ ਵੀ ਕੰਮ ਫਤਿਹ ਕਰਤਾ ਅੱਜ ਦੱਲੀ ਹੈ।
ਬਾਈ ਕਿੱਲਾ ਰਹਿੰਦਾ ਤਾਂ ਬਾਕੀ ਤਾਂ ਨਵੇੜ ਤਾ।
ਹਾਂ, ਫੇਰ ਦਾ
ਆ ਪਨੀਰੀ ਵੇਚਣ ਲੱਗ ਗਿਆ, ਪਨੀਰੀ ਵੇਚਣ ਲੱਗ ਗਿਆ।
ਹੈ
ਆ ਸਕੀਮੀ ਆ
ਕਿੰਨੇ ਖੇਡਦੇ ਆ ਖੇਡਦੇ ਬਾਕੀ ਬੇਇੱਜ਼ਤੀ ਅੱਧੀ।
ਹੈਂ ਵੇਚਤੀ। ਹਾਂ ਤਾਂ ਹੀ ਮੈਂ ਦੇਖ ਲਿਆ ਪਪੂਲਰਾਂ ਦੀ ਨਿਸ਼ਾਨੀ ਲਾਈ ਵੀ ਆ।
ਹਾਂ
ਮੈਂ ਕਿਹਾ ਡੱਕੇ ਗੱਡੇ ਵੇ ਆ, ਇਹਦਾ ਮਤਲਬ ਪਨੀਰੀ ਵੇਚੀ ਵੀ ਆ ਦਿੱਲੀ ਨੇ।
ਹਾਂ,
ਕਿਆ ਰੇਟ ਵੇਚੀ?
ਹੋ ਗਿਆ ਵੀ ਕਿੱਲਾ ਹੋਣਾ ਹੀ ਆ ਹਿਸਾਬ ਦਾ।
ਹੋਣਾ ਹੀ ਆ, ਪਤਾ ਨਹੀਂ।
ਹਾਂ ਹਾਂ, ਬੱਚਾ ਨਹੀਂ ਹੈਗਾ ਢੋਲਕਾ ਬੋਲਣਾ।
ਹਾਂ ਅੱਛਾ,
ਹਾਂ ਹਾਂ, ਉਹਨਾਂ ਨੇ ਵਿੱਚੇ ਕਰ ਦੱਸਿਆ ਨੇ।
ਤਾਂ ਵਧੀਆ।
ਹੂੰ
ਬਾਕੀ ਤਾਂ ਐਤਕੀ ਇੱਧਰਲੀ ਪਹਿਲਾਂ ਲਾਤੀ, ਇਹੀ ਕਿੱਲਾ ਛੱਡਿਆ ਇੱਕ ਬਾਜਰੇ ਵਾਲਾ ਜੀ।
ਯਾਰ ਬਾਈ ਇੱਥੇ ਬਾਜਾ ਵਿੱਚ ਆ ਦੌੜੇ ਬਾਜਰਾ ਬਾਜਰਾ ਬਾਦਾ ਭੋਗ ਕੱਲ ਮਰ ਜਿੰਨਾ ਬਾਈ ਵੱਢ ਲਓ ਵੱਢ ਲਓ ਫਿਰ।
ਆਹ ਬਾਜਰੇ ਵਾਲਾ ਮੈਨੂੰ ਪਤਾ। ਹੂੰ ਸਾਨੂੰ ਤਾਂ ਪੜਾਇਆ ਨਹੀਂ ਇੱਕ ਵੀ ਦਿਨ,
ਕੱਲ ਨੂੰ ਦੋ ਰੇ ਰੇ ਰੇੜੀ ਹੋਈ ਆ।
ਸਾਨੂੰ ਪੜਾਇਆ ਤੇ ਆ ਰੁੰਡੀ ਮੇਰੇ ਕਾ ਤਾਂ ਰੁੰਡੀ ਕਰਦਾ ਤੂੰ।
ਮੈਂ ਤਾਂ ਕਿਹਾ ਤਾਂ ਵੱਢ ਲੈ ਜਾ। ਨਹੀਂ ਜੀ, ਨਹੀਂ ਜੀ ਹੈਗਾ। ਤੂੰ ਮੈਂ ਤੁਸੀਂ ਘਰੇ ਰੋਟੀ ਬਾਈ ਬਾਹਰ ਲੈ ਜਾਣੇ ਤੇ
ਤੈਂ ਹੁਣ ਧਾਨ ਕਰ ਲਾਉਣੇ ਉਰੇ
ਬਾਹਰ ਸਰਦਾ ਨਾ ਪਾਣੀ ਅੱਜ।
ਅੱਜ
ਹਾਂ, ਅੱਗੇ ਟੱਕੇ ਲਾਏ ਸੁੱਕੇ ਵਿੱਚ
ਕੱਦੂ ਨਹੀਂ ਕਰਨਾ?
ਖੁਦ ਰੋਟ ਨਹੀਂ ਉਹ ਸੁੱਕੇ ਵੀ ਲਾਇਆ ਵਾ ਤੇਰੇ ਸਾਹਮਣੇ ਕਿੱਲਾ।
ਹਾਂ ਅੱਛਾ, ਬਿਨਾਂ ਕੱਦੂ ਤੇ
ਹਾਂ, ਮੈਂ ਕਿਹਾ ਤੂੰ ਤੇ ਤੱਪੜ ਵਿੱਚ।
ਚੱਲ ਫਿਰ ਤਾਂ ਠੀਕ ਆ।
ਹਾਂ, ਬਾਹਰ ਲਾਉਂਗਾ
ਪਨੀਰੀ ਤਾਂ ਹਲੇ ਖਾਸੀ ਖੜੀ ਇਹਦੇ ਲਈ, ਚਾਰੇ ਕਿੱਲਿਆਂ ਦੀ ਬੀਜੀ ਵੀ ਦੀ ਅਸਲ 'ਚ
ਚਾਰ ਕਿੱਲੇ ਵਿੱਚ ਸੀ ਆਹ ਦਸ ਕਿੱਲੇ ਲੱਗਦੇ, ਬਰੀਕ ਬਰੀਕ ਹੈ ਵੀਰੀ।
ਲਾਇਆ ਤਾਂ ਕਿੱਲਾ ਹੀ ਆ, ਬਾਕੀ ਪਹਿਲਾਂ ਦੂਈ ਪਨੀਰੀ ਕਰੇ ਲਾਤੇ ਨਾ।
ਹੂੰ, ਉਹ ਉੱਤੇ ਲਾਤੇ ਵੱਟ ਕੇ ਤੇ ਲਾਤੇ।
ਨਾ ਨਾ ਠੀਕ ਆ।
ਹੂੰ,
ਅੱਛਾ ਵੀ ਸੁੱਕੇ ਜੇ ਕੱਦੂ ਖਾਣਾ ਬੇਟਾ ਕੱਖ ਜਾ ਇਹ।
ਰਸਤਾ ਕੰਮ ਵਿੱਚ ਰੋਟ ਲਾ ਕੇ ਠੀਕ ਆ, ਨਹੀਂ ਵਿੱਚ ਕਰਨਾ ਕੰਮ ਜੇ।
ਹੂੰ ਕਿਹੜੇ ਬੰਦਿਆਂ ਨੇ ਲਾਉਣਾ ਇਹ?
ਹਾਂ ਮਿੱਠੂ ਭਾਈ ਹੈਗਾ ਹੋ ਆ ਜਾਣੇ ਆ।
ਦੋਏ ਜਣੇ ਅੱਜ ਕਿਹਨੇ ਆਉਣਾ?
ਹੂੰ, ਔਰ ਤਕਰੀਬਨ ਤੂੰ ਨਾ ਮਾਂਡੇ ਬੈਠੇ ਆ।
ਤਾਂ ਵਧੀਆ ਯਾਰ, ਗੰਨਿਆਂ ਦਾ ਬਣਾਈਏ।
ਆ ਜਾਣਾ ਉਹਨੇ ਕਿਹਾ ਤਾਂ ਮੈਂ ਆ ਜਾਓ ਫਟਾਫਟ ਨੇ ਕੋਈ ਗਿੱਲਾ ਲਾ ਕੇ ਗੰਨਾ ਬਣਾਉਣਾ।
ਹੂੰ ਚੱਲ ਠੀਕ ਆ, ਕਰ ਕੱਦੂ ਫਿਰ।
ਤੇ ਹੋਰ ਬਾਅਦ ਫਿਰ ਲੱਗਦਾ ਪਾਣੀ ਉੱਤੇ ਨੂੰ ਜਾ ਕੇ ਮੋਟਰ ਚਲਾਈਏ, ਦੋ ਹੀ ਮੋਟਰ ਛੱਡ ਦਾਂਗੇ।
ਲਓ ਜੀ, ਅੱਜ ਕਬਾੜ ਛਾਂਟਿਆ, ਚੱਲਦਾ ਉਹਦਾ ਸੌਦਾ ਕਰਦੀ ਏ ਬੇੜਾ ਵਿਹਲਾ ਐਨ ਕੱਦਾ ਖੌਰੂ ਪਈ ਜਾਂਦਾ। ਸਮਾਨ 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 ਛਾਂਟ ਕੇ ਪਾਉਂਦਾ, ਦੇਖ ਲੈ ਮਾੜਾ ਜਿਹਾ ਵੀ।
ये तो सारा डाल लेना, बस ये मिट्टी फोड़ना, हथौड़ा से डाल लेना।
ਹਾਂ, ਥੋੜੇ ਜਿਹਾ ਮਿੱਟੀ ਫੋੜ ਲਈ,
वही तो है, ये तो लोहा सारा डाल देना।
ਪਾਲਾ ਪਾਲਾ ਭਰ ਲਾ, ਦੇਖੀਏ ਕਿੰਨਾ ਕੁ ਬਣਦਾ। ਆਹ ਗੇਟਾਂ ਦੇ ਪੈਸੇ ਘੱਟ ਲਾਉਂਦੇ ਤੁਸੀਂ, ਜੇ ਗੇਟ ਦਾ ਰੇਟ ਵਧੀਆ ਹੁੰਦਾ ਵੇਚ ਦੇਣਾ ਤਾਂ ਤੁਹਾਨੂੰ। ਪਲਾਸਟਿਕ ਕਹਿੰਦਾ ਚੌਦਾਂ ਰੁਪਈਏ, ਟੀਨ ਕਹਿੰਦਾ ਵੀਹ ਰੁਪਈਏ, ਲੋਹਾ ਕਹਿੰਦਾ ਇਕੱਤੀ ਰੁਪਈਏ। ਗੇਟ ਲਾ ਲਾ ਸਹੀ ਸਹੀ, ਗੇਟ ਵੀ ਜਗਾ ਦਿੰਦੇ ਆ। ਦੇ ਆ ਬੜੇ ਥੈਲੇ ਚ ਪਾ ਲਾ, ਫੀਡ ਵਾਲੇ ਚ,
कोई ना पाला।
ਜਿਹੜਾ ਬਾਕੀ ਬਚ ਗਿਆ ਨਾ ਫੀਡ ਵਾਲੇ ਚ ਪਾ ਲਾ। ਬੰਦੇ ਕੰਡਾ ਲੈਣ ਭੇਜੇ ਵੇ ਆ ਬਈ, ਬੜੇ ਕੰਡੇ ਪਰੇ ਜੋਖ ਦੇਣਾ ਆਪਾਂ ਨੇ। ਚੱਕ ਲੈ ਚੱਕ ਲੈ, ਪੈਰ ਚ ਨਾ ਵੱਜਣ ਤੇ। ਆ ਫੀਡ ਵਾਲੇ ਚੱਕ ਲੈ, ਥੈਲੇ ਬਥੇਰੇ ਪਏ ਆ।
ਆ ਗਏ ਕੰਡਾ ਲੈ ਕੇ ਕਿ ਨਹੀਂ? ਆ ਬੋਲਾ ਸਿਰ ਪਰੇ ਚੱਕ ਲਿਆ ਆ, ਇੱਥੇ ਹੀ ਰੱਖ ਲੈ ਬੋਲਾ। ਹੂੰ ਇੱਥੇ ਹੀ ਰੱਖ ਲਓ, ਪਲੱਗ ਤਾਂ ਨਹੀਂ ਲਾਉਣ ਦੀ ਲੋੜ, ਇੱਕ ਨਹੀਂ ਹੁੰਦਾ ਇਹ।
ਅੱਛਾ ਨਹੀਂ ਹੁੰਦਾ।
ਹੂੰ ਚੱਲ ਪਿਆ।
ਨਹੀਂ ਪੱਚੀ ਦੇਖੀਏ ਇੱਕ।
ਹੂੰ ਬੋਲੇ ਚ ਬਰਾਬਰ ਆ ਮੇਰੇ ਵਜਨ ਪਚਪਨ ਪਚਪਨ।
ਨਹੀਂ।
ਹੂੰ ਇੱਧਰ ਦੇਖ, ਜਾਣੀ ਸੂਈ ਘਟ ਗਿਆ ਯਾਰ,
ਪਹਿਲਾਂ ਵੀ ਇੰਨਾ ਕੀਤਾ ਜੀ ਸਤਾਸੀ।
ਸਤਾਸੀ ਆ, ਨੱਬੇ ਕਿਲੋ ਦਾ ਮੈਂ ਨਾ।
ਹਾਂ
ਹੂੰ ਸਾਢੇ ਚੌਂਹਠ। ਚੱਲ ਉਹੀ ਜੋ ਜਖਈਆ ਚੱਲਦਾ ਤਾਂ ਕੰਡਾ ਤੰਗ ਕਰੀ ਜਾਂਦਾ, ਫਿਰ ਦੂਆ ਕੰਡਾ ਲਿਆਂਦਾ। ਜੋਖ ਦੇ ਸੇਵੇਂ ਆ ਪਰ ਹਿੱਲੀ ਜਾਂਦਾ।
ਹਾਂਜੀ ਹਾਂਜੀ।
ਹੂੰ ਦੇਖਦੇ ਆ ਕਿੰਨੇ ਦਾ ਕਬਾੜ ਹੁੰਦਾ ਅੱਜ, ਪੈਸੇ ਇਕੱਠੇ ਹੁੰਦੇ ਕਿ ਨਹੀਂ ਇਹਨਾਂ ਦੇ ਕੋਲ। ਇਕੱਠਾ ਕਰ ਕਰਕੇ ਰੱਖਿਆ ਪਿਆ ਇਹਨਾਂ ਨੇ।
ਉਹ ਵੀ ਬੰਨਤਾ, ਉਧਰ ਰੱਖਤਾ, ਇੱਧਰ ਆ ਵੀ ਹੋ ਗਿਆ।
ਚੱਲ ਸਫਾਈ ਤਾਂ ਹੋ ਗਈ ਬਹਾਨੇ ਸਰ। ਆਹ ਰਹਿ ਗਿਆ ਹੁਣ ਇਹ ਦੂਏ ਕਹਿੰਦੇ ਸੌਦਾ ਵੱਜਣਾ,
ਗੇਟ ਆ, ਜਾਲੀਆਂ ਉਹ ਗੇਟ ਬੜੇ ਇੱਧਰ ਬਾਲੇ ਆ।
ਇਹ ਬਾਲੇ, ਇਹ ਗੱਡੀ ਵਾਲੇ ਕਹਿੰਦੇ ਸੌਦਾ ਵੱਜਣਾ। ਹੂੰ ਲਿਖਣਾ ਵੀ ਪੈਂਦਾ।
ਹਾਂਜੀ
ਅਠੱਤੀ ਲਿਖਿਆ ਹੋਇਆ ਤਾਂ ਇਕਤਾਲੀ ਆ ਇਹ।
ਠੀਕ ਹੈ। ਹੁਣ ਆਹ ਲੰਬਿਆਂ ਨੂੰ ਕਿੱਕਣਾ ਚੁੱਕੂਗੇ ਜੀ?
ਹੂੰ
ਆ ਲੰਬੇ ਸਰੀਆਂ ਨੂੰ ਬੰਨ ਕੇ।
ਹੂੰ ਬੰਨ ਕੇ ਜੋਖਾਂਗੇ, ਉਹ ਦੇਖ ਬੰਨ ਲੈ, ਚਾਹੇ ਸਿਰ ਪਰ ਚੱਕ ਲਵੇ ਤਾਂ ਵੀ ਗਿਆ, ਤੜਕੇ ਜੋਖ ਲੂੰਗੇ।
ਹੂੰ
ਉਹ ਮੈਨੇ ਛੇਵੀਂ ਚ ਖਾਈ ਆ। ਹੈ ਬੋਲੇ ਨੂੰ ਕਿਹੜੇ ਸੁਣਦਾ, ਕੋਲ ਖੜੇ ਜੋ ਕੋ ਮਰਜ਼ੀ ਇਸ਼ਾਰੇ ਕਰੀ ਜਾ। ਬਾਈ ਕਹਿੰਦਾ ਸੁਣਦਾ ਨਹੀਂ ਇਹ, ਮੈਂ ਨਹੀਂ ਕਿਹਾ ਸੁਣਨਾ, ਇਹ ਤਾਂ ਹਾਕਾਂ ਮਾਰੀਆਂ ਨਹੀਂ ਸੁਣਨੀਆਂ ਤੇਰੀਆਂ, ਇਹ ਤਾਂ ਇਸ਼ਾਰੇ ਕਾ ਚਲਾਉਣਾ ਪੈਂਦਾ ਸਾਨੂੰ ਵੀ। ਚੱਲ ਦੇਖਦੇ ਆ ਕਿੰਨੇ ਦਾ ਬਣਦਾ।
ਹਾਂਜੀ
ਲਓ ਜੀ, ਇੱਕ ਤਾਂ ਚੱਕ ਲੈ ਗਿਆ, ਬਾਕੀ ਦੂਆ ਹੁਣ ਆ ਕੇ ਕਹਿੰਦਾ ਆ ਗਿਆ ਦਸ ਮਿੰਟ ਚ। ਐ ਕਹੂਗੀ ਮੈਂ ਇੱਕ ਤਾਂ ਲੈ ਗਿਆ, ਇੱਕ ਕਹਿੰਦਾ ਦਸ ਮਿੰਟ ਤੱਕ ਆਇਆ, ਇੰਨੇ ਚ ਸਾਫ਼ ਹੋ ਗਿਆ।
ਜੀ।
ਹੁਣ ਇਹ ਬੜਾ ਕਵਾੜੀ ਆਊਗਾ ਜਿਹੜਾ ਹਲੋ ਆ, ਇਹ ਬਾਲੇ ਆ, ਅੱਠ ਹਜ਼ਾਰ ਰੁਪਏ ਦਾ ਹੋ ਗਿਆ।
ਹੂੰ ਹਾਂਜੀ
ਹੋ
ਠੀਕ ਹੈ।
ਹਾਂ, ਪਰਚੀ ਨੂੰ ਦੇਤੀ ਤੀ,
ਹੂੰ, ਪਤਾ ਨਹੀਂ ਤੁਹਾਡੇ ਕੋਲ ਹੀ ਤੀ।
ਪਰਚੀ ਉਹਨੂੰ ਦੇਤੀ ਤੀ।
ਅੱਛਾ,
ਅੱਠ ਹਜ਼ਾਰ ਦਾ ਹੋ ਗਿਆ, ਢਾਈ ਕੁਇੰਟਲ ਲੋਹਾ ਤਾਂ।
ਫਿਰ ਠੀਕ ਆ। ਹੂੰ, ਆ ਪਲਾਸਟਿਕ ਰਹਿ ਗਈ ਹੁਣ,
ਪਲਾਸਟਿਕ ਤਾਂ ਲੈ ਗਿਆ, ਰਬੜ ਰਹਿ ਗਈ ਬਸ, ਨਾ ਰਹਿ ਗਈ ਟੀਨ।
ਆਹ ਰਬੜ ਤੇ ਆਹ ਟੀਨ।
ਆ ਜਾਣਾ ਲੈ ਜਾਣੀ, ਕਹਿੰਦਾ ਆ ਗਿਆ ਦਸ ਮਿੰਟ ਚ। ਚੱਲ ਤਾਂ ਸਾਫ ਤਾਂ ਹੋਇਆ।
ਹੂੰ,
ਉਹ ਦੇਖਦੇ ਆ ਜੇ ਉਹਦੇ ਕੋਲ ਬਣ ਗਈ ਗੱਲ ਤਾਂ ਠੀਕ ਆ।
ਹੁਣ ਦਰਵਾਜ਼ਿਆਂ ਦੀ।
ਹਾਂ, ਨਹੀਂ ਬੈਠੀ ਕਿਸੇ ਨੂੰ ਜਗਾ ਦੇਣਾ, ਹੋਰ ਕਿਆ।
ਹੂੰ, ਉਹ ਕਦ ਆਊਗਾ?
ਦਰਵਾਜ਼ੇ ਦਾ ਪਤਾ ਨਹੀਂ, ਦਰਵਾਜ਼ੇ ਤਾਂ ਮਹਿੰਗੇ ਚਾਹੀਦੇ, ਪੈਂਤੀ ਕੁ ਰੁਪਏ ਦਾ ਚਾਹੀਦੇ, ਪੰਜ ਰੁਪਏ ਮਹਿੰਗੇ ਦੂਏ ਨਾਲੋਂ।
ਹੂੰ, ਦਰਵਾਜ਼ੇ ਤਾਂ ਵਧੀਆ ਐ ਨੇ ਜੀ।
ਹੋ ਆ ਝੂਲਾ ਵਧੀਆ ਜਗ੍ਹਾ ਰੱਖ ਲਿਆ ਹੁਣ,
ਹੋਰ ਜੀ ਛੱਤ ਹੇਠਾਂ।
ਨਾਲੇ ਮੀਂਹ ਤੇ ਮੌਜ ਆ, ਨਾਲੇ ਹਵਾ ਬਹੁਤ ਆ।
ਹੂੰ, ਹਵਾ ਪਰ ਇੱਕ ਪੰਗਾ ਏ, ਉਰੇ ਰੇੜਾ ਨਹੀਂ ਲੰਘਣਾ।
ਹਾਂ, ਤੇ ਤੇਰੀ ਲੰਘਣਾ ਮੈਂ ਤਾਂ ਲਿਖਾ ਦੇਣਾ।
ਰੇੜਾ ਸੱਤ ਫੁੱਟ ਚੌੜਾ ਏ।
ਇਹ ਜਗ੍ਹਾ ਕਿੰਨੀ
ਯਾਰ ਜਗ੍ਹਾ ਸਹੀ।
ਮੈਂ ਤਾਂ ਉਧਰ ਟਰਾਲਾ ਪਾਸੇ ਕਰਨਾ ਪੈਣਾ ਜੀ, ਉਧਰ ਨੂੰ ਰੇੜਾ ਲੱਗਣਾ
ਹਾਂਜੀ, ਰੇੜਾ ਹੀ ਇੱਧਰ ਖੜਾ ਲੈਣਾ ਬਾੜੇ 'ਚ, ਇੱਥੇ ਤੇ ਰੇੜੀ 'ਚ ਛੋਟੀ 'ਚ,
ਤੇ ਕੱਖ ਕੱਕਣਾ ਚੱਕ ਕੇ ਲੈ ਜਾਊਂਗਾ ਉਰੇ ਤੇ ਲਾ ਕੱਖੇ ਢੋਈ ਜਾਊਂਗਾ ਤੂੰ।
ਛੋਟੀ ਰੇੜੀ 'ਚ ਸਾਰੀਆਂ ਛੇ ਭਰੀਆਂ ਲੱਦ ਲਿਆ ਕਰਨੀਆਂ।
ਜਾਂ ਉਹ ਕੰਧ ਕਾ ਲਾ ਦੇ ਇਹਨੂੰ।
ਉਹ ਉੱਥੇ ਲੱਗੂਗਾ।
ਹਾਂ, ਉਹ ਉੱਥੇ ਗਮਲੇ ਦੀ ਜਗ੍ਹਾ ਫਿਰ ਆਏ ਆ ਵੀ ਤੇਰਾ ਉਹ ਪੂਰਾ ਹੋ ਜਾਊ, ਜਗ੍ਹਾ ਬਚ ਜਾਊ।
ਹੂੰ, ਰਾਸਤਾ ਪੂਰਾ ਹੋ ਜਾਣਾ ਫਿਰ।
ਚੱਲ ਮੈਂ ਦੇਖੂੰਗਾ ਲਿਖਾ ਕੇ, ਤੇਰੀ ਡਰਾਈਵਰੀ ਦਾ ਮੇਰੀ ਡਰਾਈਵਰੀ ਦਾ ਫਰਕ ਆ।
ਹੂੰ, ਹਾਂਜੀ ਇਹ ਤਾਂ ਹੈ।
ਇਹ ਤਾਂ ਹੈ। ਆਉਣੇ ਵਾਲਾ ਉਹ ਫੇਰ ਜੋਕ ਕੇ ਚੱਲ ਨਵੇੜੀਏ ਫਿਰ।
ਹਾਂਜੀ, ਬਸ ਠੀਕ।
ਉਹ ਆ ਗਿਆ, ਚੱਲ ਠੀਕ ਆ।
ਹਾਂਜੀ, ਓਕੇ।
ਨਾ ਇਹ ਕਰਤਾ ਸਾਰਾ ਖਾਲੀ,
ਹਾਂਜੀ, ਬਾਹੀ ਰਹਿ ਗਈਆਂ ਟੀਨਾਂ, ਬਾਲੇ, ਦਰਵਾਜ਼ਾ।
ਛਿਆਸੀ ਸੌ ਰੁਪਏ ਦਾ ਸਮਾਨ ਬਣਾਤਾ, ਦੇਖ ਲੈ ਪਚਾਸੀ ਸੌ ਦਾ,
ਪਚਾਸੀ ਦਾ। ਛਿਆਸੀ ਸੌ का बन।
ਪਚਾਸੀ ਸੌ, ਛੇ ਸੌ ਦਿਆ।
हाँ, आठ पहले दिया, छः।
ਹਾਂ ਹਾਂ,
हाँ,
ਛਿਆਸੀ ਸੌ ਦਾ। ਬਾਲੇ ਤਾਂ ਨਹੀਂ ਚਾਹੀਦੇ, ਦੇਖ ਲੈ।
नहीं बाल हमारा काम का।
ਚੱਲ ਦੇਖਦੇ ਆ ਕਿਆ ਬਣਦਾ ਇਹਨਾਂ ਦਾ, ਜੇ ਆ ਗਿਆ ਉਹ ਤਾਂ ਠੀਕ ਆ, ਨਹੀਂ ਤਾਂ ਫਿਰ ਗਰਿੱਲਾਂ ਚੱਕ ਲੈ ਜਾਈਂ ਆਪਣੀ ਇਹੀ ਰੇਟ। ਉਹਨੇ ਆ ਜਾਣਾ ਇੱਕ ਅੱਧੇ ਦਿਨ ਚ, ਜੇ ਤਾਂ ਉਹਦੇ ਕੋਲ ਸੌਦਾ ਬਣ ਗਿਆ ਤਾਂ ਠੀਕ ਆ। ਲਓ ਜੀ, ਹੁਣ ਚੱਲੇ ਆਪਾਂ ਸਾਲਾਪੁਰ ਨੂੰ। ਅੱਜ ਟਰੈਕਟਰ ਮਿਲਣਾ ਜਿਹੜਾ ਆਪਾਂ ਉਦੋਂ ਬੁੱਕ ਕਰਾ ਕੇ ਆਏ ਤੇ ਉਹਦੀ ਅੱਜ ਡਿਲੀਵਰੀ ਆ, ਉਹ ਮਿਲਣਾ ਮੁੰਡਿਆਂ ਨੂੰ। ਉਹ ਕਹਿੰਦਾ ਮਸਲੇ ਜ਼ਰੂਰ ਆਇਓ। ਮੈਂ ਕਿਹਾ ਚੱਲ ਮੈਂ ਆ ਗਿਆ, ਨਹੀਂ ਤਾਂ ਮੈਂ ਪਹਿਲਾਂ ਚਲੇ ਜਾਣਾ ਤਾਂ ਉਹਨਾਂ ਦੇ ਗੈਲ। ਇੱਥੇ ਕਬਾੜ ਵੇਚਣ ਲੱਗੇ ਵੇ ਤੇ ਉਹਦੇ ਕਰਕੇ ਟਾਈਮ ਲੱਗ ਗਿਆ। ਕਬਾੜ ਵੇਚਿਆ ਸਾਰੇ, ਹੁਣ ਕਬਾੜ ਕਬੂੜ ਵੇਚ ਕੇ ਮੈਂ ਕਿਹਾ ਵੀ ਚੱਲ ਚੱਲਦੇ ਆ। ਉਹ ਉੱਥੇ ਪਹੁੰਚ ਗਏ ਹੁਣੇ, ਦੇਖਦੇ ਆ ਜਾ ਕੇ ਵੀ ਕਿਆ ਪ੍ਰੋਸੈਸ ਚੱਲਦਾ। ਕਿਤੇ ਐ ਨਾ ਹੋਵੇ ਮੇਰੇ ਆਉਂਦੇ ਨੂੰ ਲਈਓ ਆਉਂਦੇ ਹੁਣ। ਚਲੋ ਚੱਲਦੇ ਆ ਜੀ ਫਿਰ, ਦੇਖਦੇ ਆ ਜਾ ਕੇ। ਲੈ ਬਾਈ ਵਧਾਈਆਂ ਭਾਈ। ਹੂੰ, ਇਹ ਆਪਣੇ ਵਾਲਾ ਹੋਰ ਬਾਈ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ, ਹਾਈ ਆਪਣੇ ਵਾਲਾ।
ਹੂੰ ਓਕੇ ਬੜੀ ਖੋਰ ਆ ਗੱਲ।
ਹਾਂ ਜੀ ਹਾਂ।
ਹੋਰ ਨਬੂ ਬਾਈ ਵਧਾਈਆਂ ਭਾਈ,
ਹਾਂ ਜੀ, ਠੀਕ ਆ ਜੀ। ਹਾਂ ਜੀ, ਹਾਂ ਜੀ, ਵਧਾਈਆਂ ਜੀ।
ਅੱਜ ਆ ਗਿਆ ਡਿਲੀਵਰੀ ਵਾਲਾ ਟਾਈਮ।
ਹਾਂਜੀ ਹੂੰ ਹਫ਼ਤਾ ਹੋ ਗਿਆ ਅੱਜ।
ਹਫਤਾ ਪਹਿਲਾਂ ਆਏ ਤੇ ਪਤਾ ਹੀ ਨਹੀਂ ਲੱਗਿਆ ਕੱਲ ਲੰਘ ਗਿਆ।
ਹਾਂ, ਹਫ਼ਤਾ ਗਿਆ। ਹੂੰ ਹਾਂ, ਬਸ ਉਨੇ ਕੁ ਦਿਨ ਹੋਏ ਨੇ।
ਉਨੇ ਦਿਨ ਹੋ ਗਏ ਜਿੰਨੇ ਆਪਾਂ ਗਏ ਤੇ।
ਜਾਂ ਤੁਹਾਡੇ ਬੰਦਾ ਗੰਨੇ ਸਪਰੇਅ ਕਰਦਾ ਤਾ।
ਹਾਂ, ਜਾਣੀ ਹੁਣ ਤਿਆਰ ਖੜਾ ਕੇ ਪੂਰਾ ਐਨ ਕਰਕੇ ਖੜਾਤਾ, ਬੁਲਬੁਲੇ ਬੁਲਬੁਲੇ ਲਾ ਕੇ।
ਪੁੱਛਣਾ ਤੇ ਕਿਤੇ ਬੁਲਬੁਲੇ ਦਾ ਖਰਚਾ ਤਾਂ ਨਹੀਂ ਬਾਤਾ।
ਨਾ ਹਾਂ, ਇਹ ਨਾ ਨਾ ਹਜੇ ਤਾਂ ਹੁਣ ਕਹਿੰਦੇ ਵੀ ਲੈ ਜਾਓ।
ਕੁਝ ਨਹੀਂ ਪਤਾ ਜੀ, ਬਾਅਦ ਚੋਂ ਪਤਾ ਲੱਗਣਾ।
ਰੀਵਨ ਬੁਲਬੁਲਿਆਂ ਦਾ ਬਾਤਾ ਹੋਵੇ ਕਿਤੇ ਨਾਕਾ।
ਹੂੰ
ਹਾਂ ਠੀਕ ਆ।
ਪਾਉਣਗੇ ਜੀ, ਜਾਂ ਸੀਟ 'ਤੇ ਬੈਠਣਾ ਪਾਉਣਗੇ।
ਹੈਂ ਹਾਂ ਉਹ ਵੀ ਕਹਿੰਦਾ ਮੈਂ ਸੀਟ 'ਤੇ ਬੈਠੇ ਤੇ ਪੈਂਦਾ ਹੁੰਦਾ ਉਹ।
ਉਹ ਬੰਦਾ ਹੋਣਾ ਮਗਰ ਜਿਹਨੇ ਲੈਣਾ ਖਰਚਾ।
ਹੈਂ ਹਾਂ ਖਰਚਾ ਤਾਂ ਪੈਣਾ ਹੀ ਪੈਣਾ।
ਹਾਂ ਜੀ,
ਮੈਂ ਠੀਕ ਆ। ਇੱਕ ਗੈਲ ਹੋਰ ਆ ਡਿਲੀਵਰੀ ਹੈ।
ਦੋ ਡਿਲੀਵਰੀ ਆ ਅੱਜ।
ਹੂੰ ਹੂੰ
ਉਹ ਵੀ ਆਪਣੇ ਜਾਣਾ ਰੁੜਕੀ ਹੋਈ।
ਪਹਿਲਾਂ ਇੱਕ ਦਾ
ਜ਼ਰੂਰ
ਇੱਕ ਦਾ ਸੈਕਿੰਡ ਹੈਂਡ ਵੇਚ ਵੀ ਦਿੱਤਾ ਇਹਨਾਂ ਨੇ ਪਹਿਲਾਂ।
ਆ ਮੈਂ ਦੇਖਿਆ ਲੰਘ ਗਿਆ ਅੱਠ ਸੌ ਪਚਵੰਜਾ ਹੁਣ।
ਹਾਂ, ਦੋ ਆ ਵੇਚ ਦੇਣੇ ਅੱਜ।
ਨਾ ਨਾ ਵਧੀਆ, ਹਲੇ ਸਿੱਕਾ ਚੱਲਦਾ ਪੂਰਾ ਉਹਦੇ ਗਾਣੇ।
ਜੌਂਡੀਅਰ ਵਾਲਿਆਂ ਕੋ ਜਾਣਾ ਹੀ ਨਹੀਂ ਦਿੱਤਾ ਜੀ ਇਹਨਾਂ ਨੇ।
ਜਿੱਥੇ ਜਿੱਥੇ ਚਲੇ ਗਿਆ ਉੱਥੇ ਹੀ ਵੱਜ ਜਾਂਦਾ ਉਹਦੇ ਗਾਣੇ ਬੰਦਾ, ਫੇਰ ਨਹੀਂ ਛੇਤੀ ਨਿਕਲ ਦਿੰਦਾ ਕੋਈ ਵੀ।
ਹਾਂ ਹੂੰ ਇੱਥੇ ਭੇਜਦੇ ਆ।
ਹਰੇਕ ਅਗਲਾ ਜ਼ੋਰ ਲਾਉਂਦਾ ਆਪਣਾ।
ਬਾਕੀ ਦਿਲ ਦਾ ਵੀ ਹੁੰਦਾ, ਤੇਰਾ ਵੀ ਦਿਲ ਕਰਦਾ ਦਾ ਤਾਂ ਰੁਕ ਗਿਆ।
ਹਾਂ ਨਹੀਂ ਕਿੱਥੇ ਰੁਕਣਾ ਤਾਂ
ਹਾਂ,
ਬਾਕੀ ਝਾਈਆਂ ਮਾਰੀ ਜਾਂਦਾ ਮਨ ਇਹਦਾ ਉਰੀ ਤੇ।
ਨਹੀਂ ਮਨ ਤਾਂ ਇਹਦਾ ਇੱਥੇ ਹੀ ਦਾ। ਉਹ ਤਾਂ ਇੱਕ ਊਂ ਕਹਿੰਦਾ ਤਾਂ ਇਹ ਵੀ ਜੌਂਡੀਅਰ ਕਿ ਨਹੀਂ, ਉਹ ਤਾਂ ਇੱਕ ਡਰਾਬਾ ਵੀ ਹੁੰਦਾ ਉਹਦੇ ਗਾਣੇ ਗਿਆ।
ਸਾਨੂੰ ਕਹੀ ਗਿਆ ਜੌਂਡੀਅਰ ਲੈਣਾ।
ਹੈ ਬਾਈ ਬਾਈ
ਆ ਗਿਆ ਮਨ ਉਹ ਕਹਿੰਦਾ ਹੈ ਡਰਾਬਾ ਹੀ। ਮਨ ਤਾਂ ਇੱਧਰ ਹੀ ਦਾ।
ਹਾਂ ਹਾਂ
ਇੱਧਰ ਹੀ ਜੀ।
ਹੂੰ ਹੂੰ
ਉਹਦਾ ਇੱਕ ਰੇਟ ਪੁੱਛਣ ਗਿਆ, ਮੁੜ ਕੇ ਤਾਂ ਮੈਂ ਏਜੰਸੀ ਨੂੰ ਦੇਖੀ।
ਨਾ ਨਾ ਠੀਕ ਆ।
ਹਾਂ, ਘਟਦੇ ਵੀ ਤਾਂ ਹੀ ਆ ਜੇ ਕਿਤੇ ਮਾੜਾ ਮੋਟਾ ਕਹੋਗੇ, ਨਹੀਂ ਤਾਂ ਇਹ ਵੀ ਅੜ ਜਾਂਦੇ ਵੀ ਇਹਨੇ ਲੈਣਾ ਹੀ ਇਹ ਆ।
ਹਾਂ ਨਹੀਂ ਹਾਂ ਇਹ ਤਾਂ ਹੋ ਹੀ ਜਾਂਦਾ, ਪਤਾ ਹੁੰਦਾ
ਇੱਕ ਅੱਧਾ ਬੰਦਾ ਤਾਂ ਰੱਖਣਾ ਪੈਂਦਾ ਨਾਲ।
ਡਰਾਬੇ ਮਾਰਨੇ ਨੂੰ।
ਹਾਂ
ਨਾ ਨਾ ਠੀਕ ਆ। ਦੂਏ ਵੀ ਖੜੇ ਵਿੱਚੇ ਤੇਰੇ,
ਹਾਂ, ਵਿੱਚ ਅਗਲੇ ਪਾਸੇ ਖੜੇ ਆ ਜੀ ਸਾਰੇ ਮਾਡਲ। ਹੁਣ ਤਾਂ ਐਤਕੀ ਊਂ ਵੀ ਆ ਨਾ, ਤਿੰਨ ਚਾਰ ਖੜੇ ਆ ਨਾ ਕੋਲ ਚ ਪੰਜ।
ਉਧਰ ਘੱਟ ਦੇ ਪੀਸ, ਅੱਜ ਤਾਂ ਚਾਰ ਪੰਜ ਪੀਸ ਖੜੇ ਆ।
ਹਾਂ, ਉਦੋਂ ਦੋ ਇੱਕ ਹੁਣ ਤਾਂ ਤਿੰਨ ਗਿਆ। ਹਾਂ, ਨਾ ਸੱਤੇ ਆ, ਤਿੰਨ ਤਾਂ ਆਹੀ ਖੜੇ ਆ, ਦੋ ਮਗਰ।
ਅੱਛਾ ਤੇ ਪਰਲਾ ਵੀ ਫੋਰ ਬਾਈ ਫੋਰ ਆ, ਫਿਰ ਤਾਂ ਚੁਆਇਸ ਬਹੁਤ ਆ।
ਹਾਂ ਜੀ, ਇਹੀ ਵੱਧ ਵਿਕਣ ਲੱਗ ਗਏ।
ਅੱਜ ਦੇਖ ਲੈ, ਅੱਜ ਤਾਂ ਨਹੀਂ ਧੂਆਂ ਮਾਰਦਾ, ਉਦੋਂ ਕਹਿੰਦਾ ਧੂਆਂ ਮਾਰ।
ਉਹ ਵੀ ਹੋ ਗਿਆ ਜੀ, ਉਹ ਵੀ ਹੋ ਗਿਆ ਸੇਲ ਪਿੱਛੇ ਖੜਾ।
ਉਹਦਾ ਮਾੜਾ ਮੋਟਾ ਕੱਚਾ ਧੂੰਆਂ ਮਾਰੀ ਜਾਂਦਾ ਹੁਣ ਹਜੇ, ਚੱਲ ਕੇ ਆਉਂਦੇ ਆ ਉਹਦੇ ਵੀ।
ਨਾ ਨਾ ਹੋ ਜਾਂਦਾ। ਹੂੰ
ਹਾਂ ਜੀ,
ਚੱਲ
ਇੱਧਰ ਮਿਲੇ ਸਹੀ। ਹਾਂ।
ਫੋਟੋ ਵੀ ਖਿੱਚ ਦੋ। ਚਲੋ ਸਾਰੇ ਚਲੋ।
ਮੈਂ ਤਾਂ ਵੀਰੇ ਨੇ ਕਿੱਥੇ ਜਾਂਦੇ।
ਲੈ ਵੀਰੇ, ਵੀਡੀਓ ਬਣਾ ਦਈਏ, ਬਲੌਗ ਹੈ। ਅਗਲਾ ਏਅਰ ਡ੍ਰੌਪ ਕਰਾ ਲਿਓ ਮੈਂ ਤੇ।
ਆਹ ਬੜਾ ਦੇ
ਫੋਟੋ ਖਿੱਚ ਕਿੱਥੇ ਗਏ?
ਆ ਲੈ ਵੀਰੇ।
ਭੁੱਖੇ ਆ ਰਾਤ ਦੇ। ਗਲਤੀ ਨਾ ਦੀ ਹੋ ਗਈ ਬਾਈ ਦੇ।
ਭੁੱਲ ਭੁਲੇਖੇ ਵਾਲੇ ਆ।
ਭੁੱਲ ਭੁਲੇਖੇ ਸੋਨੇ ਲਿਖ ਕੇ ਏਜੰਸੀ ਨਹੀਂ ਹੈਗੀ ਇਹ।
ਪੱਤਾ ਲੱਗਦਾ ਕੋਈ ਇਹ ਮਾੜਾ ਖੜਾ ਕੇ ਜਾਓ।
ਮੱਲਾ ਖੜਾ ਕੇ ਜਾਊ ਖਿੱਚਦੇ ਖਿੱਚਦੇ। ਆਜੋ ਬਾਈ, ਸਾਰੇ ਆਜੋ। ਪਹਿਲਵਾਨ ਪੁੱਛ। ਸਾਰੇ ਬਦਲੀ ਜਾਊ ਵਾਰੀ ਵਾਰੀ।
ਕਿ ਚਲੋ ਕਿ ਚਲੋ।
ਨਾਲੇ ਤੁਸੀਂ ਕਰਦੇ ਕੰਮ ਕਰਿਆ ਪਤਾ
ਲੋ ਲੋ, ਉਹ ਦੂਏ ਮੁੰਡੇ ਦਾ।
ਆਨਲਾਈਨ ਹੀ ਕਹੂੰਗਾ।
ਹੂੰ
ਚੱਲ ਰਹੀ ਹੈ ਹੁਣ ਫੋਟੋਗ੍ਰਾਫੀ।
ਹੁਣ ਤੇਰਾ ਨੰਬਰ ਅਗਲਾ।
ਹਾਂ, ਆਪਾਂ ਨੇ ਇਕੱਠੇ ਹੀ ਲਿਆਉਣਾ।
ਹਾਂ ਲੈ, ਮੈਨੂੰ ਗੈਲ ਘੜੀ
ਹਾਂ
ਹਲੇ ਸੋਚਦਾ ਇਹ। ਹੂੰ
ਹਾਂ,
ਜੇ ਪਿੱਛੇ ਪੈਣੇ ਵਾਲਾ ਬਣ ਕੇ ਮੂਹਰੇ ਖਿੱਚਣੇ ਵਾਲਾ
ਤੇ ਖਿੱਚਣ ਵਾਲਾ ਆਪੇ ਲੈ ਕੇ ਆਉਣਾ ਪੈਣਾ।
ਹੂੰ
ਬਾਈ ਉਹਨੇ ਲੈਣਾ ਹੈ।
ਚਾਹੀਦਾ।
ਆਪੇ ਤਾਂ ਕਹਿੰਦਾ ਤਾਂ ਰਹਿ ਗਿਆ, ਦੇਖ ਲੈ ਹੈ।
ਨਹੀਂ ਨਹੀਂ, ਇਹ ਸੌਖੀ ਹੈ।
ਕੱਦਾ ਪੁੱਛਦਾ ਬੁੱਲ ਬਣਾ ਦਿੱਤਾ।
ਏਦਾਂ ਪੁੱਛਦਾ ਮੈਂ ਹੁਣ ਦਲੇਰੀ ਦੇਖਿਆ ਮੇਰੀ, ਨਾਲੇ ਬਲੌਗ ਬਣਦਾ।
ਆ ਦੇ ਚਾਬੀ।
ਹੁਣ ਤਾਂ ਲਾਈਵ
ਹੁਣ ਤਾਂ ਲਾਈਵ ਜੁੜਨਾ। ਨਹੀਂ ਨਹੀਂ, ਇਹ ਕਿਆ ਹੋਣਾ? ਨਹੀਂ ਨਹੀਂ, ਨਾ ਨਾ,
ਨਾ ਨਾ, ਠੀਕ ਆ।
ਠੀਕ ਆ ਹੁਣ।
ਦੋ
ਚਾਰ।
ਚੱਲ ਠੀਕ ਨੀ।
ਚੱਲ।
ਆ ਪੁੱਛਦਾ ਦਾ ਬਾਈ ਬੁਲਬੁਲਿਆਂ ਦਾ।
ਹਾਂ, ਦੇ ਲਾ, ਗਿਆਰਾਂ ਸੌ ਚ ਪੈ ਗਏ ਬੁਲਬੁਲੇ। ਹਾਂ, ਗਿਆਰਾਂ ਸੌ ਚ ਪੈ ਗਏ ਗਏ।
ਗਿਆਰਾਂ ਬੁਲਬੁਲੇ, ਇਹ ਸੌ ਦਾ ਇੱਕ ਪਿਆ।
ਹਾਂ।
ਬੈਠੋ ਨਹੀਂ ਨਹੀਂ, ਇਹ ਬਾਬੇ ਦਾ ਨਾਮ।
ਹੂੰ ਚਲੋ ਲਓ ਜੀ, ਚੱਲੇ ਘਰ ਨੂੰ ਲੈ ਕੇ ਹੁਣ, ਰੱਬ ਦੀ ਕਿਰਪਾ ਗਿਆ। ਪੰਪ ਤੱਕ ਦਾ ਕਹਿੰਦਾ, ਪੰਪ ਕੋਲੇ ਆ, ਚਮਕੌਰ ਸਾਹਿਬ ਤੱਕ ਨਹੀਂ ਕਹਿੰਦੇ ਜਾਣ ਦੇਣਾ। ਚਲੋ, ਹੋਰ ਫੇਰ ਕਿੱਦਾਂ ਹੈ? ਓ ਅੱਜ ਦਵਾ ਲਿਆ ਤੇਰੇ ਬੰਦੇ ਨੂੰ ਟਰੈਕਟਰ ਨਿਊ ਹਾਲੈਂਡ।
ਜਿਹਨੂੰ ਦਵਾ ਲੈਂਦਾ ਖੜੇ ਨੂੰ।
ਹਾਂ ਹੈ ਲੈ ਮੈਂ
ਉਹ ਪਾਰਟੀ ਹੋ ਗਈ, ਆ ਜਾ। ਇਹਨੇ ਰਿਸ਼ਤੇ ਟਰੈਕਟਰ ਦਾ ਬੰਦਾ ਨਹੀਂ ਬਦਲਿਆ
ਜਾ ਲਿਆ ਯਾਰ ਟਰੈਕਟਰ ਲਿਆ ਨਿਊ ਹਾਲੈਂਡ ਹਾਫਸਾਬਾਦੀ ਉਦਣ ਵਾਲਾ।
ਬੰਦੇ ਲਿਆ ਯਾਰ, ਬਲਿਆ ਵੀ ਲਿਆ, ਉਹਦਾ ਲਿਆ।
ਹਾਂ, ਉਧਰ ਸੌਦਾ ਹੋ ਗਿਆ ਤਾਂ ਡਿਲੀਵਰੀ ਅੱਜ ਕਰਾਈ ਆ ਸੰਗਰਾਂਦ ਵਾਲੇ ਦਿਨ, ਅੱਜ ਲੈ ਕੇ ਆਏ ਆ।
ਕਿਹੜਾ ਲਿਆ? ਚਾਰ ਬਾਈ ਚਾਰ ਪਹਿਲਾਂ ਵੀ ਤਾਂ ਛੱਤੀ ਤੀ ਹੈ।
ਹਾਂ, ਛੱਤੀ ਦੀ। ਨਹੀਂ, ਮੁੰਡੇ ਕੋ ਪਹਿਲਾਂ ਨਾਟ ਗਿਆਰਾਂ ਤੇ ਦੂਏ ਕੋ ਉਹਨੇ ਤਿਆਰ ਕਰਾਇਆ ਵਾ
ਦੋ ਦੋ ਉਹ ਹੈ।
ਨਾ ਦੂਏ ਉਹਦਾ ਗੁਆਂਢੀ ਆ ਮੁੰਡਾ ਹਫਸਾਬਾਦੀਆਂ ਦਾ।
ਇੱਦਾਂ ਹੀ
ਠੰਡ ਨਾ ਲੱਗੇ ਇਹਨੂੰ
ਚੱਕ ਦੀਏ ਸਮਾਨ।
ਗਲਤ ਨਹੀਂ ਹੁੰਦਾ।
ਚਾਹੀਦਾ,
ਉਹ ਫੜੀ ਫੜੀ ਹੱਦ ਉਹ ਦੂਆ ਕਰ
ਤਾਂ ਹੀ ਤਾਂ ਹੱਦ ਆ ਵੀ ਠੰਡ ਨਾ ਲੱਗੇ।
ਫਟੀ ਆ ਉਹ ਫੜ ਗਈ ਤੂੰ ਨਾ ਹੁਣ ਤੁਹਾਨੂੰ ਕੌਣ ਚੱਕਣੀ ਆਏ ਦੇਖ ਆਹ ਤਾਂ ਮੁਝੇ ਲੰਗਾ ਰਹਿ ਗਿਆ। ਚੱਕ ਤੂੰ ਇਹ ਦੂਰਾ ਪਹਿਲਾਂ ਪਿੱਛੇ ਥੋੜਾ ਇਹ।
ਮੈਂ ਕਹਿੰਦਾ ਇਹਨੂੰ ਦੂਏ ਲੋਟ
ਹਾਂ, ਦੂਏ ਲੋਡ ਕਰ, ਛੋਟੇ ਲੋਡ। ਹਾਂ, ਐ ਲੋਡ ਕਰ। ਤੁਸੀਂ ਊਂ ਪਾੜ ਲੈਣਾ ਸਾਰਾ ਹੀ ਹਲਾਂ 'ਚ ਫਸਾ ਫਸਾ ਕੇ ਇਹ।
ਆ ਤਾਂ ਨਵੀਂ ਨਵੀਂ ਪ੍ਰਭਾਵ ਦੀ ਸਾਲੀ ਖਰਾਬ ਹੋ ਗਈ।
ਉਹ ਤੁਸੀਂ ਊਂ ਪਾੜ ਲੈਣਾ ਹਲਾਂ 'ਚ ਫਸਾ ਫਸਾ ਕੇ ਇਹ।
ਤੂੰ ਆਇਆ ਨਹੀਂ ਬਈ ਹੁਣ
ਆਇਆ ਹੁਣ ਠੰਡਾ ਪੀ ਕੇ ਜਾਈ।
ਪੰਮੇ ਕਿ ਨਹੀਂ ਪਾਰਟੀ ਹੋਈ ਵੀ ਆ ਹੁਣ ਇਹ ਤੇ ਟਰੈਕਟਰ ਲਿਆ
ਹਾਂ ਹਾਂ ਇਹ ਕਈ ਦਿਨ ਦਾ ਕਹੀ ਜਾਂਦਾ ਠੰਡਾ ਠੰਡਾ, ਇਹਨੂੰ ਪਿਲਾ ਦੇਵਾਂ ਯਾਰ, ਕਿਤੇ ਗੁੱਸੇ ਹੋ ਜਵੇ ਇਹ। ਇਹਦੀ ਵੀਡੀਓ ਵੀ ਬਣਾਉਣੀ ਪੈਂਦੀ ਆ ਫਿਰ, ਉਹ ਪੂਜਣਾ ਵੀ ਪੈਂਦਾ ਯਾਰ।
ਰੁਕ ਦੇਣੀ ਪਈ।
ਐਂ ਕਰ ਕਰ ਲਾ ਇਹਨੂੰ, ਲੈ ਹੁਣ ਸੁੱਖ ਵੀ ਦੇਣੀ ਪੈਂਦੀ ਆ। ਚੱਲ
ਹਾਂਜੀ ਹਾਂ, ਕਰ ਗਿਆ ਤਾਂ ਟਰੈਕਟਰ ਵੀ
ਇਹ ਮੈਂ ਨਾ ਬੋਨ ਪਰੇ ਉਲਝਿਆ ਪਿਆ ਇਹ।
ਸਾਰੇ ਹੀ ਕਰਾ ਹਾਂ ਵੀ ਕਰਾਉਣਾ ਸੀ, ਦੂਆ ਵੀ ਕਰਾ ਦਿੱਤਾ ਕੈਂਸਲ ਦਾ ਨਹੀਂ ਪਤਾ ਜਿਹੜੇ ਮੂਹਰੇ ਵਾਲੇ ਹੁੰਦੇ ਆ
ਠੀਕ ਆ, ਆ ਗਿਆ
ਮੈਂ ਠੀਕ ਹੈ।
ਉਹ ਸਾਰੇ ਕੈਂਸਲ।
ਲੋਟ ਹੁਣ।
ਮੈਂ ਤਾਂ ਦੋਏ ਸਰਵ ਸਾਨੂੰ ਕਰਾ ਦਿੱਤਾ।
ਪਿੱਛੇ ਗੱਲ ਆ ਹੋਰ, ਪਿੱਛੇ ਵਾਧੂ ਆ,
ਹਾਂ ਜੀ,
ਪਿੱਛੇ ਹੋਰ ਕਰਦੇ ਉਧਰ ਪਿੱਛੇ ਨੂੰ ਖਿੱਚ ਲਾ।
ਇੱਧਰ ਨਾ ਨਾ ਕਰਾ ਕੇ ਤੇ ਜੀ ਹੁਣ ਹਾਂ ਖਾਜੋ ਖਿੱਚ
ਬਸ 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 ਬਸ
ਇੱਥੇ ਇੱਥੇ ਰੱਖੋ ਜੀ। ਮੈਂ ਤਾਂ ਜੀ ਚਲਾਈ ਕਰਕੇ ਨਾ ਕਰਾ ਦਿੰਦਾ ਜੀ, ਬਾਕੀ ਕੁਝ ਨਹੀਂ ਕਰਦਾ।
ਰੱਖ ਦੇ ਇੱਟਾਂ।
ਮੈਂ ਤਾਂ ਸਰਵਿਸ ਬਾਅਦ ਕਰਾ ਮੈਂ ਕਰਾਈ ਦਿੰਦਾ।
ਢੱਕ ਹੋ ਗਿਆ। ਹਾਂ ਚੱਲ
ਮੈਂ ਠੀਕ ਹੈ, ਤਾਂ ਕੋਈ
ਗਲਾਸ ਵੀ ਲਿਆਉਂਦਾ ਹੁਣ ਗੈਲ
ਉਹ ਜਨਾਨਾ ਬੁਲਾਉਂਗਾ।
ਦੇ ਹੈਗੇ ਆ ਗਲਾਸ।
ਆ ਬਾਲੀ ਰੱਖ ਦਵਾਂ
ਆਈਟਾਂ ਲੈ ਤਾਂ ਆਇਆ,
ਰੱਖ ਦੇ ਵਾਲੇ, ਰੱਖ ਦੇ ਦੱਬ ਕੇ।
ਯਾਰ, ਆਹ ਰਹਿ ਗਏ ਟਕਣੇ ਨੂੰ
ਬਾਲੇ ਵੀ ਰੱਖ ਦੇ।
ਕਿਹੜੇ
ਆਹ
ਤਰਪਾਲ ਇੱਕ ਵਾਰ ਤੇ ਫੇਰ ਢੱਕ ਦੂਗੇ
ਚਾ ਕੋਈ ਨਹੀਂ, ਪਏ ਰਹਿਣ ਦੇ ਇਹਨਾਂ ਨੂੰ।
ਮੈਂ ਅੰਦਰੇ ਕਰ ਲਾ ਦੂੰਗਾ ਉੱਥੇ ਨੂੰ ਯਾਰ।
ਆਹ ਢੱਕ ਦੇ ਇਹਨਾਂ ਨੂੰ।
ਉਹਨੂੰ। ਬੰਮੇ ਰੰਗ ਨਹੀਂ ਲੱਗਦਾ, ਬੰਮੇ ਛੱਡ ਮਾ ਬੜਾ ਹੈ।
ਉਹ ਮੈਂ ਤੇਰੇ ਖੜਾਈ ਨਾ
ਚੱਲ ਚੱਲ ਚੱਲ, ਮੇਰੇ ਮੈਂ ਨਹੀਂ ਲੈ ਕੇ ਆਇਆ ਇਹਨਾਂ ਨੂੰ,
ਆ ਦੇ
ਮੇਰੇ ਗਲ ਪਾ ਦੇ।
ਆ ਬਈ, ਜੇ ਲੈ ਕੇ ਨਹੀਂ ਆਇਆ ਗੰਨਾ ਤਾਂ ਬੀਜਿਆ ਹੀ
ਹਾਂ
ਬਸ ਮੈਂ
ਆ।
ਹਾਂ
ਕਿਹਾ ਮੂੰਹ ਤੇ ਵਧਾਈਆਂ ਨਿਕਲਣ ਦੀ ਲੋੜ ਆ ਬਸ।
ਆ ਪਾਰਟੀ ਸ਼ੁਰੂ ਆ।
ਮੇਰੀ ਗੱਲ ਸੁਣੋ,
ਸਾਡੇ ਕੋਲ ਤਾਂ ਬੰਦਾ ਆਪੇ ਫਸਦਾ ਆ ਕੇ।
ਗੰਨਾ ਤਾਂ ਬੀਜਿਆ ਹੀ ਇਹਨਾਂ ਨਾਲ ਫਿਰ
ਓਏ ਕੱਲ ਵੀ ਮੰਗਦਾ ਤਾਂ ਠੰਡਾ ਯਾਰ, ਉਹ ਕੋਈ ਨਹੀਂ ਲੈ ਜੂੰਗਾ।
ਗੰਨਾ ਤਾਂ ਬੀਜਿਆ।
ਤੇ ਇਹ ਵੀ ਇੰਨਾ ਬਸਰਮ ਦੇਖਿਆ, ਦਸ ਦਿਨ ਹੋ ਗਏ ਠੰਡਾ ਗਏ ਇਹਨੂੰ, ਅੱਜ ਹੀ ਲੋਟ ਆਇਆ।
ਨਹੀਂ ਕੁਲਫੀਆਂ ਕਿੰਨੀ ਵਾਰੀ ਖੜਾਈਆਂ?
ਉਹ ਨਹੀਂ, ਓਏ ਦੇਖਦਾ ਤਾਂ ਵੀ ਜਿੱਦਣ ਸੰਗਰਾਂਦ ਉਦਣ ਟਰੈਕਟਰ ਲੈ ਕੇ ਆਉਣਾ ਉਦਣ ਬੁਲਾਉਂਗਾ।
ਪਾਈ ਪਾਈ ਵਾਲੀ ਕੁਲਫੀ ਖਾਂਦਾ ਤੂੰ
ਨਹੀਂ ਇਹਨੂੰ ਆਏ ਪੁੱਛ ਮੈਂ ਕੁਲਫੀਆਂ ਕਿੰਨੀ ਵਾਰੀ ਖੜਾਈਆਂ?
ਨਹੀਂ, ਇਹਨੂੰ ਇੱਕ ਬੋਤਲ ਅੱਜ ਹੋਰ ਪਿਲਾਉਣੀ ਪੈਣੀ ਸੀ।
ਇਹਨੂੰ ਉਹ ਮੈਨੂੰ।
ਬਿੰਦਰੇ ਕੁਲਫੀ ਨਹੀਂ ਮੰਗ ਮੰਨ ਜਾਂਦਾ ਹੈਗਾ।
ਹਾਂ
ਫੇਰ ਜਿਹਦਾ ਕਹਿੰਦਾ ਪੰਜ ਵਾਲੀਆਂ ਦੋ, ਮੈਂ ਤਾਂ ਤੈਨੂੰ ਕੁਝ ਨਹੀਂ ਕਿਹਾ, ਮੈਂ ਤਾਂ ਵੀਹ ਵਾਲੀ ਕਿਹਾ ਤਾਂ ਖਾ ਲਾ।
ਮੈਂ ਸੋਨੀ ਨੂੰ ਕਰ ਲੈ, ਕਿਆ ਕਹਿੰਦਾ ਆਉਂਦਾ ਕਿ ਨਹੀਂ ਸੋਨੀ ਨੂੰ ਕਹਦੇਗਾ ਕਰ ਜਾ।
ਮੈਂ ਪੰਜ ਵਾਲੀ ਸਵਾਦ ਆ। ਕਿਆ ਕਹਿੰਦਾ? ਮੰਮੀ ਨੂੰ ਕਿਹਾ ਤਾਂ ਕਹਿੰਦਾ ਮੀਂਹ ਦਾ ਸਾਲਾ ਜਦ ਆਉਂਦਾ ਸਵੇਰੋਂ ਵੀ ਤਾਂ ਪੀਣੇ ਪੀਣੀਆਂ ਪੈਂਦੀਆਂ ਸਵੇਰੋਂ ਵੀ।
ਆ ਟੀਨਾ ਨੂੰ ਮੀਂਹ ਸਵੇਰੇ ਆ ਜਾਂਦਾ, ਦਿਨ ਚ ਹੁੰਦਾ ਨਹੀਂ ਹੈਗਾ।
ਫੇਰ
ਚੱਲ
ਛੇ ਫੁੱਟ ਤੱਕ ਕਿਹਾ ਉਹਨੂੰ ਮੈਂ, ਛੇ ਫੁੱਟ ਤੱਕ ਕਰ ਦੇ।
ਨਾ ਨਾ ਠੀਕ ਆ,
ਇੱਥੇ ਤੱਕ ਆ ਜਾਣੀ ਆ, ਉਹਦੇ ਫਾਲੇ ਫੂਲੇ ਖੜੇ ਰਹੇ ਕਰੂੰਗੇ, ਇੱਥੇ ਤੱਕ ਆ ਜਾਣੀ ਉਰੇ ਤੱਕ
ਬਸ ਦੇਖ ਕੇ ਕਰਾ ਲਾ ਆਪਣੀਆਂ ਸਾਫ ਗੱਲ।
ਆਊਗਾ ਛੇ ਫੁੱਟ ਆਹ ਆਰਾਮ ਨਾਲ ਹਨਾ, ਆਰਾਮ ਨਾਲ।
ਹੂੰ
ਥੋੜਾ ਜਿਹਾ ਕੰਮ ਖਰਾਬ ਹੋ ਜਾਣਾ, ਨਹੀਂ ਟਰਾਲਾ ਸਿੱਧੀ ਖੜਦੀ ਕਰਨਾ ਤਾਂ ਪਿਛਲੇ ਧੱਕੇ ਪਾਈ ਨਹੀਂ।
ਕਹਿੰਦਾ ਦੇਖਦਾ ਕਮੈਂਟ 'ਚ, ਕਹਿੰਦਾ ਬਾਈ ਜਿਹੜੇ ਸਾਫ ਕੇ ਸੰਦ ਲੈ ਜਾਂਦੇ ਸ਼ੈੱਡ ਵੀ ਹੋਰ ਪਾਉਣਾ ਪੈਣਾ ਕਹਿੰਦਾ। ਚੱਲ
ਚੱਲ ਬਤਾ ਵਧੀਆ ਜਾਣਾ ਆਪੇ ਕੰਮ ਮਾਰਾ।
ਬਥੇਰਾ ਛੱਟ ਪਾ ਲਿਆ ਬੰਮੇ ਨੇ ਇੱਥੇ ਖੜਾ ਹੋਇਆ।
ਹਾਏ ਹਾਏ ਹਾਏ, ਇਹ ਆਪਣੇ ਹੀ ਧੋ ਕੇ ਭੇਜੇ ਨੇ ਸੰਦ ਹੈਗੇ ਸਾਰੇ ਸਦਾਈ ਨੇ, ਉੱਥੇ ਖੜਾ ਹੀ ਬੈਠਾ। ਇਹ ਨਿਬੜ ਗਿਆ ਕਿ ਨਹੀਂ?
ਕਾਹਦਾ
ਤੇ ਧੋ ਕੇ ਲਿਆ ਉਹਨੂੰ ਲਾ ਦੀ ਅੰਦਰ ਤਵੀਆਂ।
ਕਿਆ ਤਵੀਆਂ ਤਾਂ ਅੱਜ ਧੋਤੀ
ਮੈਂ ਤਾਂ ਕਰਤੇ ਅੰਦਰ ਗੇਮ ਸਾਰੀ ਅੱਜ।
ਆ ਵੀ ਸਾਡੀਆਂ ਬਕਾਊ ਆ ਹੁਣ। ਪੈਂਤੀ ਹਜ਼ਾਰ ਮੁੱਲ ਹੈ, ਟਾਈਮ ਪਰ ਕਰ ਲੂੰਗੇ ਲੈਸ ਲੂਸ।
ਲੈ।
ਦਿਖਾ ਦੇ ਵਧੀਆ। ਆਪ ਵੀਡੀਓ ਦਿਖਾ ਦੇ, ਮਾਹੌਲ ਦੀ ਗੱਲ ਨਹੀਂ। ਸਾਰੇ ਵੀਡੀਓ ਮੈਂ ਦਿਖਾਈ, ਮੈਂ ਰੇਟ ਨਹੀਂ ਅਸੀਂ ਦੱਸਿਆ ਵੀ ਸਲਾਹ ਬਾਅਦ ਵਿੱਚ ਬਣੀ ਹੈ, ਰੇਟ ਨਹੀਂ ਮੈਂ ਦੱਸਤਾ ਸੀ। ਪੈਂਤੀ ਹਜ਼ਾਰ ਮੁੱਲ ਹੈ ਇਹਨਾਂ ਦਾ।
ਓਏ ਚੱਕੀ ਮਾੜਾ ਜਿਹਾ ਲਾਲ ਲਾਲ ਜਿਹਾ ਕੱਪੜਾ ਚੱਕੀ
ਪੈਂਤੀ ਹਜ਼ਾਰ
ਹਾਂ, ਲੈਸ ਕਰ ਦੂੰਗੇ ਭਾਈ ਟਾਈਮ ਪਰ।
ਮਾੜਾ ਜਿਹਾ ਉਹਦੇ
ਟੈਂਪਰ ਇਹਦੇ ਲੈਸ ਕਰਾਇਆ ਵਾ ਔਖਾ ਹੋ ਜਾਣਾ।
ਹਾਂ।
ਬਿੰਦਰ ਨੂੰ ਭਾਈ ਲਾਲ ਜਿਹਾ ਕੱਪੜਾ ਚੱਕ ਦੂੰਗਾ, ਦਿਖਾ ਦੇ ਮਾੜਾ ਜਿਹਾ।
ਉਹ ਇਹਦੇ ਨਾਲ ਲੈਸ ਕਰਾਈ ਫਿਰ ਟੈਂਪਰ ਔਖਾ ਹੋ ਜਾਂਦਾ, ਸੌਦਾ ਕਰਾਇਆ ਵਾ।
ਲੈ ਬਾਬਾ ਹੁਣ ਸ਼ੁੱਕਰ ਕਰਾਉਣੀ ਹੈ ਤੂੰ ਤਾਂ ਸਾਲਾ ਵੀ।